ਆਰੋਜੀ ਆਦੋ ਪੰਜਾਬੀ ਉਹ ਅੱਜ ਕਾ ਭੇੜ ਨੂੰ ਅਪਲਾਈ ਕਰਨਾ ਆਪਾਂ ਨੇ ਜਰੂਰ ਓ ਔਖੀ ਬਹੁਤਾ ਭੇੜ ਆਦੋ ਵਗਰਾ ਮੜ ਜਾ ਪਹਿਲਾਂ ਉਹਦੀ ਵੀਡੀਓ ਸੁਣ ਲਈਏ ਆਪਾਂ ਆਰੋਜੀ ਕਰਦਾ ਕਦੋਂ ਵੀਡੀਓ ਬਾਹਰ ਜੰਨੂ ਕਸ਼ਮੀਰੀ ਭੇੜ ਲੱਖੇ ਦੀ ਸਭ ਤੋਂ ਛੋਟੀ ਭੇੜ ਇਹਦੇ ਇਹਨੇ ਕੀਤੀ ਮੇਰੇ ਤੇ ਵੀਡੀਓ ਬਣਾ ਕੇ ਪਾਈ ਆ ਬੰਦੇ ਨੇ ਤੇ ਹੁਣ ਮੈਂ ਇਹਨੂੰ ਦੰਨਾ ਜਵਾਬ ਆਜਾਂ ਪਹਿਲਾਂ ਸੁਣ ਲਿਏ ਕੀ ਕਹਿੰਦਾ ਹੈ ਇਕ ਛੜੀ ਕਤीण ਮੈਂ ਤੜਕੀ ਵੇਜੂ ਆਜੋ ਵੀ ਕਰਾ ਸੁਣੀ ਮੜ ਜਾ ਪਹਿਲਾਂ ਕਸ਼ਮੀਰੀ ਭੇਡ ਕਹਿ ਕੀ ਰਹੀਆਂ ਮੇਰੇ ਬਾਰੇ ਬਕਵਾਸ ਕਰਨ ਦੀ ਕੋਈ ਲੋੜ ਨਹੀਂ ਚਾਹ ਤੇਰੇ ਸਿਰ ਤੇ ਪਾਲਾ ਮੈਂ ਮਾਰ ਮਾਰ ਕੇ ਜੁੱਤੀਆਂ ਉਹ ਵੀ ਛਾੜ ਦੇਣੀਆਂ ਤੈਨੂੰ ਮੈਂ ਦੱਸ ਤੀ ਗਾ ਇਹ ਆ ਬਦਮਾਸ਼ ਜੀ ਆਪਣੇ ਇੰਡੀਆ ਦੇ ਲਾਈਵ ਹੋ ਕੇ ਤੜਕੀ ਵੇਜੂ ਸਾਈ ਸ਼ਕੁਰਪਾਲ ਜੀ ਅਗਲੀ ਗੱਲ ਭਾਨੇ ਦੇ ਬਾਰੇ ਬੜੀਏ ਬਕਵਾਸ ਕਰਦੇ ਸੀ ਜੀ ਹੋ ਨਹੀਂ ਭਾਨਾ ਬਾਹਰ ਯਾ ਬਾਹਰ ਆ ਗਿਆ ਅਸੀਂ ਲੱਤ ਥੱਲੋਂ ਦੀ ਨੰਘੀ ਆ ਗਏ ਆ ਜਾ ਨੰਘਾ ਲੱਤ ਥੱਲੋਂ ਦੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਸੋਸ਼ਲ ਮੀਡੀਆ ਦੇ ਉੱਪਰ ਹਰ ਕੋਈ ਨਾ ਕੋਈ ਨਵੀਂ ਖੱਜ ਆ ਜਾਂਦੀ ਆ ਉਸ ਬੰਦੇ ਦਾ ਵਿਰੋਧ ਕਰਨ ਦੇ ਲਈ ਜਿਹੜਾ ਬੰਦਾ ਪੰਜਾਬ ਦੀ ਖਾਤਰ ਲੜਦਾ ਪੰਜਾਬ ਦੀ ਖਾਤਰ ਬੋਲਦਾ ਤੇ ਪਿਛਲੇ 3-4 ਦਿਨਾਂ ਤੋਂ 2-3 ਖੱਜਾਂ ਨੇ ਜੋ ਖਾਸੀਆਂ ਕਪੂਸੀਆਂ ਮਾਰ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਕਦੇ ਕਿਹਦਾ ਵਿਰੋਧ ਕਰਦਾ ਕਦੇ ਕਿਹਦਾ ਵਿਰੋਧ ਕਰਦਾ ਬਸ ਲੱਤਾਂ ਹੀ ਖਿੱਚੀ ਜਾਂਦੇ ਆ ਤੇ ਉਹਨਾਂ ਦੇ ਵਿੱਚੋਂ ਇੱਕ ਖਾਚਾ ਰੋਮੀ ਨਾ ਦੀ ਖਾਚ ਇਹ ਬੰਦੇ ਨੇ 2-4 ਵੀਡੀਓ ਮੇਰੇ ਤੇ ਪਾਈਆਂ ਚਲੋ ਇਹਨੇ ਵਧੀਆ ਸ਼ਬਦਾਂ ਦੇ ਵਿੱਚ ਮੈਨੂੰ ਸਵਾਲ ਪੁੱਛੇ ਆਪਾਂ ਨੂੰ ਕੋਈ ਚੱਕਰ ਨਹੀਂ ਇਹ ਤਾਂ ਤੁਸੀਂ ਜਾ ਕੇ ਇਹਦੇ ਪੇਜ ਤੇ ਸੁਣੇ ਲਿਓ ਪਹਿਲਾਂ ਮੈਨੂੰ ਜਵਾਬ ਦੇਮੋ ਕੋਈ ਟਾਈਮ ਮੇਰੇ ਕੋਲੇ ਨਹੀਂ ਮੂੰਹ ਵਿਹਲਾ ਤਾਂ ਮੈਂ ਹੈ ਨਹੀਂ ਟਾਈਮ ਮੇਰੇ ਕੋਲ ਲਿਮਟ ਸਰ ਹੁੰਦਾ ਆ ਜੋ ਪਹਿਲਾਂ ਮੈਨੂੰ ਦੀਦੀਏ ਜਵਾਬ ਇਹ ਆ ਜੀ ਲੱਖੇ ਦੀ ਸਭ ਤੋਂ ਛੋਟੀ ਭੇੜ ਜਿਹੜੀ ਇਹਨੂੰ ਕਸ਼ਮੀਰੀ ਭੇੜ ਕਹਿੰਦੇ ਆ ਸੀ ਸਾਡੇ ਵੱਲੀਆਂ ਤਾਂ ਇਹਨੂੰ ਕਸ਼ਮੀਰੀ ਭੇੜ ਦਾ ਟੈਗ ਮਿਲਿਆ ਹੋਇਆ ਕਤੂਰਾ ਵੀ ਕਹਿ ਸਕਦੇ ਆਪਾਂ ਦੋ ਤਰੀਕੇ ਹੁੰਦੇ ਨੇ ਹਰੇਕ ਬੰਦੇ ਨਾਲ ਗੱਲ ਕਰਨ ਦੇ ਮੈਂ ਉਦੋਂ ਵੀ ਗੱਲ ਕਰਕੇ ਆਟੇ ਦੀ ਵੀਡੀਓ ਦੇ ਵਿੱਚ ਵੀ ਇੱਕ ਹੁੰਦਾ ਜਿਹੜਾ ਬੰਦਾ ਪੜਿਆ ਲਿਖਿਆ ਹੁੰਦਾ ਉਹਦੇ ਨਾਲ ਪੜ੍ਹੇ ਲਿਖੇ ਵਾਲੀ ਗੱਲ ਕਰੀ ਜਾਂਦੀ ਆ ਜਿਹੜਾ ਬੰਦਾ ਅਨ ਐਜੂ ਇਹਨੇ ਜਿਹੜੀ ਸ਼ਬਦਾਵਲੀ ਇਹ ਵਿੱਚ ਵਰਤੀ ਆ ਇਹਨੇ ਪਹਿਲੀ ਗੱਲ ਕੀਤੀ ਆ ਵੀਡੀਓ ਦੀ ਜੇ ਦੋ ਅੱਖਰ ਪੜ ਲੰਦਾ ਭਾਨੇ ਪਿੱਛੇ ਫਿਰਨ ਨਾਲੋਂ ਦੋ ਅੱਖਰ ਪੜ ਲੰਦਾ ਜਿਹੜੀ ਉਹ ਵੀਡੀਓ ਬਣੀ ਹੋਈ ਹੈ ਨਾ ਉਹ ਟਿਕਟੋਕ ਤੇ ਬਣੀ ਆ ਕਿਸੇ ਹੋਰ ਪੇਜ ਵਾਲੇ ਨੇ ਬਣਾਈ ਹੋਈ ਆ ਮੈਂ ਕੱਲੀ ਸ਼ੇਅਰ ਕੀਤੀ ਸੀ ਇਹਨੇ ਬੰਦੇ ਨੇ ਦੇਖੀ ਦੁਖੀ ਹੈ ਨਹੀਂ ਚੱਕ ਕੇ ਬੂਥਾ ਓਕੜੇ ਨੇ ਮਿੱਥੇ ਕਮੈਂਟ ਕਰਤਾ ਚਲੋ ਕੋਈ ਗੱਲ ਨਹੀਂ ਆਜੋ ਇਹ ਮੇਰੇ ਬਾਲਾਂ ਤੇ ਕਮੈਂਟ ਕਰਦਾ ਵੀ ਭਾਈ ਮੇਰੇ ਚਾਰ ਸਿਰ ਤੇ ਬਾਲ ਨੇ ਇਹ ਆਪਨੇ ਦੱਸੇ ਮੈਨੂੰ ਪੱਗ ਲਾ ਕੇ ਵੀ ਇਹਦੇ ਸਿਰ ਤੇ ਜਟਾ ਕਿੰਨੀ ਅਗਪੈਂਦੀਆਂ ਨੇ ਉਸ ਤੋਂ ਬਾਅਦ ਇਹ ਬੰਦੇ ਨੇ ਮੇਰੇ ਤੇ ਟਿੱਪਣੀਆਂ ਕੀਤੀਆਂ ਨੇ ਵੀ ਭਾਈ ਇਹ ਆਏ ਬੋਲਦਾ ਜੀ ਇਹ ਭਾਂਦੇ ਨੂੰ ਗਲਤ ਬੋਲਦਾ ਇਹ ਸੁਖ ਜੰਗਰਾਉ ਨੂੰ ਗਲਤ ਬੋਲਦਾ ਜੇ ਕੋਈ ਪੁਆਇੰਟ ਤਾਂ ਹੀ ਬੋਲਦੇ ਆ ਸੀ ਤੇਰਾ ਹਜੇ ਮੈਂ ਇੱਕ ਪੰਜਾਬੀ ਜੀ ਮੇਰੀ ਗੱਲ ਸੁਣ ਲੈ ਤੇਰਾ ਹਜੇ ਪੁੱਤ 나ੜੂਆ ਨਹੀਂ ਟੁੱਟਿਆ ਹੈਗਾ ਉਹ ਤੇਰਾ 나ੜੂਆ ਹੁਣ ਅਸੀਂ ਤੋੜਾਂਗੇ ਟਕਾ ਕੇ ਪੂਰਾ ਤੈਨੂੰ ਹਜੇ ਕੋਈ ਟੱਕਰਿਆ ਨਹੀਂ ਮੋਰੇ ਕਹੇ ਜਾ ਬੰਦਾ ਕਿਵੇਂ ਗੱਲ ਕਰੀ ਦਿੰਦੀ ਆ ਤੂੰ ਉਹ ਇੱਕ ਖਾਚਾ ਉਹ ਇੱਕ ਕਤੂਰਾ ਤੂੰ ਛੋਟਾ ਛੋਟਾ ਕਤੂਰਾ ਮੇਰੀ ਨਿਗਾਹ ਦੇ ਵਿੱਚ ਜਿਹੜਾ ਮਤਲਬ ਨੇ ਕਿ ਰੋਟੀ ਪਾਉਣ ਤੋਂ ਬਾਅਦ ਵੀ ਲਗਾਤਾਰ ਭੌਂਕਦਾ ਰਹਿੰਦਾ। ਇਹ ਤੂੰ ਗੱਲ ਕਰਦਾ ਆਂ ਚੀਜ਼ ਦੀ ਔਕਾਤ ਦੀ ਗੱਲ ਕਰਦਾ ਵੀ ਔਕਾਤ ਕੀ ਆ ਤੂੰ ਸਾਲਾ ਮੇਰੀ ਔਕਾਤ ਦੱਸੇਂਗਾ। ਤੁਸੀਂ ਭੈਣ ਤੋਂ ਇੱਕ ਇੱਕ ਫਾਲੋਅਰ ਪਿੱਛੇ ਹੈ ਨਾ ਇੱਕ ਇੱਕ ਫਾਲੋਅਰ ਪਿੱਛੇ ਲੋਕਾਂ ਮੁਰੇ ਆ ਮੁੱਢਿਓਂ ਕੇ ਖੜ ਜਾਨੇ ਹੋ ਵੀ ਆ ਜਾਓ। ਮੇਰੀ ਔਕਾਤ ਦੱਸੇਂਗਾ ਤੂੰ ਅਸੀਂ ਆ ਆਪਣਾ ਬੇਸ ਆਪ ਬਣਾਇਆ ਹੋਇਆ। ਤੁਹਾਨੂੰ ਭੈਣ ਤੋਂ ਕੋਈ ਰੂੜੀਆਂ ਤੇ ਕਾਗਜ਼ ਇਕੱਠੇ ਤੁਸੀਂ ਉਹ ਟੀਮ ਹੋ ਉਹ ਟੀਮ ਜਿਵੇਂ ਕਹਿੰਦੇ ਟੋਲਾ ਆਪਣੇ ਲੋੜੀ ਦੇ ਵਿੱਚ ਜਿਵੇਂ ਲੋੜੀ ਮੰਗਣ ਆਲਾ ਫਿਰਦਾ ਉਹਨਾਂ ਦਾ ਉਹ ਬੰਦੇ ਹੋ ਤੁਸੀਂ ਉਹ ਬੰਦੇ ਆਪਣੇ ਧੂਰੀ ਵਾਲੇ ਤੇ ਮੈਂ ਤੁਹਾਨੂੰ ਕਿਹਾ ਸੀਗਾ ਵੀ ਜਦ ਵੀ ਤੁਸੀਂ ਧੂਰੀ ਵਾਲੇ ਤੇ ਕੋਈ ਵੀਡੀਓ ਬਣਾਉਣੀ ਹੁੰਦੀ ਹੈ ਨਾ ਤਾਂ ਪਹਿਲਾਂ ਪੂਰੀ ਜਾਣ-ਬੇਣ ਪੂਰੀ ਜਾਂਚ ਪੜਤਾਲ ਕਰ ਲਿਆ ਕਰੋ ਫਿਰ ਤੂੰ ਕਹਿੰਦਾ ਵੀ ਤੂੰ ਇੰਡੀਆ ਆ ਪੰਜਾਬ ਦੇ ਵਿੱਚ ਮੈਂ ਤੈਨੂੰ ਥੱਪੜ ਮਾਰ ਕੇ ਮਾਰ ਦੋ ਤੈਨੂੰ ਮੈਂ ਕਰੂੰ ਤੈਨੂੰ ਮੈਂ ਸ਼ਰਤਲਾ ਕਹਿ ਦਿੰਦਾ ਆਪਣੇ ਜੇ ਪਿਓ ਦੀ ਤੂੰ ਲਾਦਾ ਨਾ ਆਉਂਗਾ ਜਰੂਰ ਮੈਂ ਆਪਣੇ ਪਿਓ ਦੀ ਲਾਦਾ ਮੈਂ ਤੈਨੂੰ ਅੱਗੇ ਕਹੂੰਗਾ ਤੇਰੇ ਘਰ ਦੇ ਵਿੱਚ ਆਉਂਗਾ ਆ ਬਾਲ ਨਾ ਆਹ ਆਹ ਇਹ ਬਾਲ ਤੱਕ ਨੂੰ ਵੀ ਉਂਗਲੀ ਟੱਚ ਕਰਕੇ ਦਿਖਾ ਦੇ ਕਈ ਦੇ ਕੰਬੜ ਪੁੱਤ ਮੈਂ ਨਾਂ ਲਾਈਆਂ ਨਾ ਤਾਂ ਜਾਬ ਰੱਖੇਗਾ ਹੁਣ ਸੁਣ ਲੈ ਆਪਣੇ ਹੋਰ ਜਿਹੜੇ ਤੇਰੇ ਆਲਦਲੇ ਫਿਰਦੇ ਨੇ ਤੇਰੇ ਗਾਂਡੂ ਜਿਹੜੇ ਹੁਣ ਮੈਂ ਬੋਲਣਾ ਹੈ ਬਾਲਟ ਡਾਇਰੈਕਟਰ ਨੂੰ ਕਿ ਤੈਂ ਮੈਨੂੰ ਬੋਲਣ ਤੇ ਮਜੂਰ ਕਰਤਾ ਗੱਲ ਕਹਿਣ ਤੇ ਮੇਰੇ ਲਈ ਤੂੰ ਸਾਰੇ ਉਹ ਗਾਂਡੂਆਂ ਸਭ ਤੋਂ بڑا ਗਾਂਡੂ ਤੂੰ ਇਹ ਤੁਸੀਂ ਕਹੇ ਮੇਰੀ ਇਹ ਲੋਕ ਹਨਾ ਮੈਂ ਕਈ ਵਾਰ ਮੈਂ ਸੋਚਦਾ ਹੁੰਨਾ ਨਾ ਇਹ ਲੋਕ ਇਹੋ ਜਿਹੇ ਹਰਗੱੱਤ ਤੱਕ ਗਿਰੇ ਹੋਏ ਨੇ ਨਾ ਇਹ ਜਿਵੇਂ ਮੱਲਾ ਵੀ ਨਹੀਂ ਕਿ ਕੰਮ ਕਰ ਇਹਨਾਂ ਕੋਈ ਕੋਈ ਹੈ ਨਹੀਂ ਬਲੌਕਰ ਆਪਣੇ ਆਪ ਨੂੰ ਆਪਣੇ ਆਪ ਨੂੰ ਮਹੇਸ਼ ਪੱਟ ਸਮਝਦੇ ਨੇ ਆਪਣੇ ਆਪ ਨੂੰ ਇਹ ਵੀ ਸਾਡੇ ਜਿੱਡਾ ਕੋਈ ਡਾਇਰੈਕਟਰ ਹੈ ਹੀ ਨਹੀਂ ਵੀਡੀਓ ਬਣਾਉਣ ਦੇ ਵਿੱਚ ਇਹ ਇਹ ਤਾਂ ਲੋਕਾਂ ਦੀ ਜੀ ਹੁਣ ਮੈਂ ਤੈਨੂੰ ਦਵਾਕ ਤੇ ਫੇਰ ਪੰਜਾਬੀ 'ਚ ਮੈਂ ਤੈਨੂੰ ਰਿਪਲਾਈ ਤੈਨੂੰ ਪਹਿਲਾਂ ਫੋਨ ਵੀ ਲਾ ਕੇ ਹਟਿਆ ਹੁਣ ਤੇ ਫੋਨ ਤੇ ਮੇਰੀ ਗੱਲ ਵੀ ਹੋਈ ਆ ਤੂੰ ਫੋਨ ਤੇ ਭੌਂਗ ਦਾ ਕੁੱਤੇ ਵਾਂਗੂ ਤੇ ਰਿਕਾਰਡਿੰਗ ਵੀ ਕਰ ਲਈ ਹੁਣੇ ਨੋ ਪ੍ਰੋਬਲਮ ਕਰਦੀ ਛੱਡਦੀ ਨੂੰ ਮਰਜ਼ੀ ਦੀਨੀ ਰਿਕਾਰਡਿੰਗ ਸਮਝਦਾ ਗੱਲ ਪਹਿਲਾਂ ਤਾਂ ਆਪਣਾ ਲੈਵਲ ਬਣਾ ਕਿਹੜੇ ਲੈਵਲ ਤੇ ਅੱਤੇ ਗੱਲ ਕਰਨੀ ਆ ਫੇਰ ਤੂੰ ਮੇਰੇ ਨਾਲ ਕਰ ਗੱਲ ਤੇਰਾ ਤੇ ਮੇਰੇ ਲੈਵਲ ਦਾ ਜ਼ਮੀਨ ਆਸਮਾਨ ਦਾ ਫਰਕ ਆ ਪੁੱਤ ਤੇਰੇ ਜੱਡੇ ਜੱਡੇ ਮੇਰੇ ਜਵਾਕ ਨੇ ਕਿੰਨਾ ਗੱਲ ਕੇ ਤੂੰ ਬੋਲਦਾ ਨਾ ਜੇ ਤੇਰੇ ਮਗਰਲੇ ਪਾਸੇ ਬਾਬਾ ਅਸ਼ੀਰ ਵਾਲਾ ਟੈਂਡਾ ਮੈਂ ਨਾ ਕੱਢਿਆ ਪੁੱਤ ਤੇਰੇ ਬਗਿਆੜੀ ਪਣੀ ਪਣੀ ਤੂੰ ਦੱਸਦੀ ਗੱਲ ਮੈਂ ਬਗਿਆੜੀ ਸਮਝਦਾ ਕੀ ਹੁੰਦੀ ਆ ਕਦੇ ਪੁੱਛ ਲਈ ਆਪਣੇ ਪਿਓ ਤੋਂ ਜਾ ਕੇ ਪੁੱਛ ਲਈ ਥਲੇ ਚੱਕ ਕੇ ਬੁੱਤਾਂ ਦੂਏ ਦਿਨ ਤੀਏ ਦਿਨ ਚੱਕ ਕੇ ਤੇਰੇ ਤੇ ਵੀਡੀਓ ਪਾਈ ਆ ਜਿਹੜਾ ਕੁਛ ਤੇ ਪੱਟਣਾ ਪੱਟ ਲਾ ਇਹ ਪੰਜਾਬੀ ਚ ਕਹਿੰਦਾ ਮੈਂ ਮੇਰੇ ਆਉਣ ਦੀ ਗੱਲ ਕਰਦਾ ਪੰਜਾਬ ਵਿੱਚ ਪੰਜਾਬ ਚ ਬੈਠੇ ਨੇ ਮੇਰੇ ਫਰੈਂਡ ਭਾਈ ਨੇ ਮੈਨੇ ਬੈਠੇ ਜਗਨ ਨਾਲ ਪੁੱਛ ਲਾਉਂਦੇ ਨ ਜਾ ਕੇ ਅਰੇ ਤੁਸੀਂ ਦੁਖੀ ਦੇ ਬੰਦੇ ਨਹੀਂ ਦੁਖੀ ਦੇ ਬੰਦੇ ਤੁਸੀਂ ਦੁਖੀ ਦੇ ਵੀ ਆਏ ਦੁਖੀ ਚ ਮੇਰੇ ਸਾਹਮਣੇ ਤੁਹਾਡੀ ਔਕਾਤ ਪਤਾ ਕੀ ਆ ਆ ਚੀਜ਼ ਆ ਆ ਤੂੰ ਮੇਰੀ ਔਕਾਤ ਦੀ ਗੱਲ ਕਰਦਾ ਮੇਰੇ ਸਾਹਮਣੇ ਤੇਰੀ ਔਕਾਤ ਇੰਨੀ ਆ ਇਹ ਮੈਂ ਗੱਲਾਂ ਕਰਨੀਆਂ ਨਹੀਂ ਸੀਗੀਆਂ ਤੇ ਮੈਨੂੰ ਕਰਨ ਤੇ ਮਜਬੂਰ ਕਰਤਾ ਹਾਂ ਤਨ ਮੈਂ ਉਦੋਂ ਵੀ ਗੱਲ ਮੈਂ ਉਦੋਂ ਵੀਡੀਓ ਦੇ ਵਿੱਚ ਗੱਲ ਕਹੀ ਸੀ ਵੀ ਜਿਵੇਂ ਜੇ ਤਾਂ ਆਓਗੇ ਐਜੂਕੇਸ਼ਨ ਲੈਵਲ ਦੇ ਨਾਲ ਫਿਰ ਐਜੂਕੇਸ਼ਨ ਦੇ ਹਿਸਾਬ ਨਾਲ ਜਵਾਬ ਮਿਲੂਗਾ ਜੇ ਆਓਗੇ ਅਨਪੜ੍ਹੇ ਦੇਸੀਆਂ ਨਾਲ ਪਰ ਓਕਣ ਜਵਾਬ ਮਿਲੂਗਾ ਇਹੀ ਪਿੰਡਾਂ ਚੋਂ ਮੈਂ ਗਿਆ ਹੋਇਆ ਤੂੰ ਆਪਣਾ ਪਿੰਡ ਦੱਸ ਤਾਂ ਬੋਪਾ ਰਾਏ ਅੱਜ ਮੈਨੂੰ ਪਤਾ ਲੱਗਾ ਜਿਹੜਾ ਬਲਬੀਰ ਬੋਪਾ ਰਾਏ ਨੇ ਗੀਤ ਬਣਾਇਆ ਸੀ ਨਾ ਦੇ ਦੇ ਗੜਾ ਛੌਂਪ ਦਾ ਨਾਮ ਨੇ ਗੋਰੀ ਉਹ ਤੈਨੂੰ ਦੇਖ ਕੇ ਬਣਾਇਆ ਸੀ ਉਹਨੇ ਉਹ ਗੀਤ تیرے ਤੇ ਲਾਇਆ ਸੀ ਉਹਨੇ ਉਹ ਤੂੰ ਕੋ ਬੇਲੜੋ ਨਾ ਇੰਨੇ ਲੋਕ ਬੇਲੜੋ ਨਾ ਤੁਸੀਂ ਮਾੜੀ ਮਾੜੀ ਹੈ ਨਾ ਜਿਵੇਂ ਕਹਿੰਨੇ ਵੀ ਇੱਕ ਟੱਟੀ ਹਰਨ ਲੱਗੇ ਤੁਸੀਂ ਦਿਖਾਉਂਦੇ ਨਹੀਂ ਇਹ ਮੈਂ ਅੱਜ ਬਾਲਟ ਸਾਰੇ ਵਰਤਣਾ ਚਾਹਣਾ ਨਹੀਂ ਤੂੰ ਜੀ ਉਹ ਵੀ ਦਿਖਾ ਦੋ ਵੀ ਅਸੀਂ ਬਾਥਰੂਮ 'ਚ ਬੈਠੇ ਆ ਆ ਦੇਖੋ ਜੀ ਕਿਵੇਂ ਬੈਠੇ ਆ ਅਸੀਂ ਉਹ ਵੀ ਦਿਖਾਉਂਗੇ ਤੁਸੀਂ ਕਿਉਂਕਿ ਫਾਲੋਅਰ ਇਕੱਠੇ ਹੋ ਰਹੇ ਨੇ ਇਹ ਫਾਲੋਅਰ ਇਕੱਠੇ ਹੋ ਰਹੇ ਨੇ ਮੇਰੇ ਲਈ ਅੱਜ ਵੀ ਤੂੰ ਖਾਚਾ ਆਉਣ ਵਾਲੇ ਸਮੇਂ 'ਚ ਵੀ ਤਾਂ ਖਾਚ ਰਹਿਣਾ ਤੇ ਫਿਊਚਰ 'ਤੇ ਵਿੱਚ ਵੀ ਤੂੰ ਖਾਚ ਰਹਿਂਗਾ ਪੱਕਾ ਤਾਂ ਪਹਿਲਾਂ ਆਪਣਾ ਲੈਵਲ ਬਣਾ ਲੈਵਲ ਬਣਾ ਆਪਣੇ ਪਿਓ ਦਾਦਿਆਂ ਨੂੰ ਛੱਡ ਕੇ ਇੱਕ ਇੱਕ ਸਟੈਂਡ ਤੇ ਆ ਫਿਰ ਮੇਰੇ ਨਾਲ ਲੈਵਲ ਬਣਾ ਫਿਰ ਮੇਰੇ ਨਾਲ ਬੈਠ ਕੇ ਗੱਲ ਕਰੀ ਦੋ ਦਿਨ ਮੈਂ ਤੈਨੂੰ ਦਵਾਈ ਦਿੱਤੀ ਸੀਗੀ ਵੀਡੀਓ ਦੇ ਵਿੱਚ ਉਹ ਮੈਨੂੰ ਪਤਾ ਸੀ ਵੀ ਅਸਰ ਕਰੂਗੀ ਹੋਮੋਪੈਥਿਕ ਦਵਾਈ ਜਿਹੜੀ ਨਾ ਇੱਕ ਲੱਖ ਤਾਂ ਅਸਰ ਨਹੀਂ ਕਰ ਦਿੰਦੀ ਥੋੜਾ ਵੇ ਟਾਈਮ ਲੱਗਦਾ ਹੁੰਦਾ ਉਹ ਦੋ ਹਫ਼ਤੇ ਦਾ ਟਾਈਮ ਪੈ ਗਿਆ ਹੁਣ ਤੈਨੂੰ ਦਵਾਈ ਅਸਰ ਕਰਨ ਲੱਗ ਗਈ ਬਾਕੀ ਤੂੰ ਗੱਲ ਕੀਤੀ ਹੈ ਦੀਪ ਸਿੱਧੂ ਦੀ ਤੁਸੀਂ ਉਹ ਕੀੜੇ ਹੋ ਜਿਹੜੇ ਦੀਪ ਸਿੱਧੂ ਨੇ ਜਿੰਨਾਂ ਨੂੰ ਐ ਪਾਇਆ ਹੋਇਆ ਆ ਬਿਆ ਲੋਬੀ ਖਾਓ ਉਹਦਾ ਨਾਮ ਲੈ ਲੈ ਕੇ ਤੁਸੀਂ ਆਪਣੇ ਪੇਜ ਚ ਲਾਏ ਹੋਏ ਨੇ ਇਹ ਆਉਣ ਵਾਲੇ ਸਮੇਂ ਵਿੱਚ ਵੀ ਤੁਸੀਂ ਚਲਾਉਂਗੇ ਆਪਣੇ ਪੇਜ ਓ ਮੈਂ ਤੈਨੂੰ ਦਵਾ ਤੇ ਫੇਰ ਰਿਪੀਟ ਕਰ ਦਿੰਨਾ ਤੇਰਾ ਪੁੱਤ ਜੇ 나ੜੂਆ ਟੁੱਟਿਆ ਨਹੀਂ ਹੈਗਾ ਪਹਿਲਾਂ ਆਪਣਾ 나ੜੂਆ ਚੰਗੀ ਤਰੀਕੇ ਨਾਲ ਤੜਾਲਾ ਨਹੀਂ ਇਤਨਾ ਮੈਂ ਤੁਹਾਨੂੰ ਸਮਝਾ ਕੇ ਵੀਡੀਓ ਬਣਾਉਣ ਤੋਂ ਪਹਿਲਾਂ 10 ਮਿੰਟ ਸੋਚ ਲਿਆ ਕਰ ਬੈਠ ਕੇ ਬਈ ਆਦ ਕੀ ਧੂਰੀ ਵਾਲਾ ਪੋਪੜ ਮੂਰੇ ਟਕਰਾਇਆ ਤੁਹਾਨੂੰ ਫੇਰੀ ਹੁਣ ਗੱਲ ਸੁਣ ਲੈ ਬੰਦਿਆ ਮੋਂਗੇ ਕਿ ਐਸੀ ਕੀ ਤੇਰੇ ਤੇ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਇੱਥੇ ਤੱਕ ਮਜਬੂਰ ਨਾ ਕਰਦੀ ਮੈਂ ਤੁਹਾਡਾ ਸਰਦ ਕੋਕੜੀ ਹਲਮਵਿੰਦਰ ਕਿਉਂਕਿ ਤੁਹਾਡੇ ਜਿਹੜੀ ਪੂਰੀ ਕੁੰਡਲੀ ਆ ਹੱਥ ਦੇ ਵਿੱਚ ਆ ਮੇਰੇ ਸਾਰੀ ਆ ਅਰੇ ਤੁਹਾਡੇ ਜਿੱਤਨਾ ਚੋਦੇ ਗੂਣ ਹੀ ਨਿਕਲੇ ਤੁਸੀਂ ਬੈਠੋ ਮੇਰੇ ਨਾਲ ਬੈਠ ਕੇ ਗੱਲਾਂ ਕਰੋਗੇ ਬੋਪਾ ਰਾਏ ਦਾ ਗੰਦ ਆ ਤੂੰ ਸਿਰੇ ਦਾ ਬੋਪਾ ਰਾਏ ਦਾ ਗੰਦ ਹੁਣ ਪੁੱਤ ਤੂੰ ਵੀਡੀਓ ਮੇਰੇ ਤੇ ਪਾ ਤੇਰਾ ਮੈਂ ਰੇਲ ਆਉ ਬਣਾਉਂਗਾ ਯਾਦ ਰੱਖਿਆ ਜਾਂ ਤਾਂ ਪੇਜ ਬੰਦ ਕਰਕੇ ਭਜੇਗਾ ਬੰਦੇ ਜਮਾ ਸਰਦੇ ਮਿਲਦਾਗਾ ਹਾਲੀ ਵੀਡੀਓ ਦੇ ਵਿੱਚ ਤਾਂ ਤਸੱਲੀ ਹੋ ਗਈ ਮੈਨੂੰ ਦੱਸ ਦੀ ਜੇ ਨਹੀਂ ਹੋਈ ਤਾਂ ਮੈਨੂੰ ਫੇਰ ਤੇ ਹੀ ਗਾੜੀ ਫੇਰ ਕਰਾ ਤੂੰ ਮੈਂ ਥਾਰੇ ਕਿੱਕ ਟੌੜੀ ਪਿੱਛੇ ਵਿਗਣੇ ਵਾਲੇ ਬੰਦੇ ਤੁਸੀਂ ਮੇਰੀ ਅਕਾਦ ਦੱਸੋਗੇ ਮੇਰੀ ਅਕਾਦ ਕੀ ਆ ਹੋਰ ਬਰਾ ਮੁਰੇ ਤੁਸੀਂ ਆਏ ਪਜਾਮਾ ਲਾ ਕੇ ਖੜ ਜਾਣ ਨੂੰ ਫਾਲੋਅਰ ਮੁਰੇ ਆ ਇੱਧਰ ਨੂੰ ਕੋਡੇ ਵਈ ਇੱਕ ਅੱਧਾ ਫਾਲੋਅਰ ਆ ਜਾਓ ਜੀ ਇੰਨੀ ਅਕਾਦ ਤਾਂ ਥੋੜੀ ਨਾਲਿਆਂ ਨੂੰ ਮੈਂ ਇੱਕ ਬੇਨਤੀ ਕਰਦਾ ਇਹ ਵੀਡੀਓ ਦੇ ਉੱਤੇ 18+ ਲਿਖ ਦਿਓ ਕਿਉਂਕਿ ਦੋ ਤਿੰਨ ਗੱਲਾਂ ਵਿੱਚ ਇਹ ਜਿਹੜੀਆਂ ਕਹਿਤੀਆਂ ਵੀ ਉਹ ਇਹਨੂੰ ਮੈਂ ਕਹਿਣਾ ਨਹੀਂ ਚਾਹੁੰਦਾ ਸੀ ਕਿ ਇਹਨੇ ਬੰਦੇ ਨੇ ਮਜਬੂਰ ਕਰਤਾ ਮੈਨੂੰ ਪਚਾਓ ਇਹ ਤੱਕ ਵੀਡੀਓ ਗਾਹਾਂ ਵਾਲੇ ਦਾ ਰਿਪਲਾਈ ਦਵਾਂਗੇ ਜਰੂਰ ਆਪਾਂ ਚੰਗਾ ਸ੍ਰੀ ਗੱਲ ਜੀ ਲਾਸਟ ਤੇ ਇੱਕ ਗੱਲ ਹੋਰ ਸੁਣ ਲੈ ਤੇਰੀ ਇਹ ਬੇਇੱਜ਼ਤੀ ਕੱਲੀ ਮੈਂ ਇੰਡੀਆ ਪੱਕੀ ਨਹੀਂ ਕਰਨੀ ਮੈਂ ਇੰਟਰਨੈਸ਼ਨਲ ਵੀ ਕਰੂੰਗਾ ਕਿਉਂ ਆਉਣ ਵਾਲੇ ਸਮੇਂ 'ਚ ਤੈਨੂੰ ਮਿਲ ਜੂ ਨਾਲ ਉੱਪਰ ਲਿਖ ਕੇ ਪਾਇਓ ਚੈਨਲ ਵਾਲਿਆਂ ਨੂੰ ਬੇਨਤੀ ਆ ਉੱਪਰ ਲਿਖ ਕੇ ਪਾਇਓ ਰਿਪਲਾਈ ਰਿਪਲਾਈ ਕੀਤਾ ਰੋਮੀ ਨੇ ਰਫਤਾਰ ਜਿਹਨੇ ਸਵੇਰੇ ਵੀਡੀਓ ਪਾਈ ਸੀ ਠੀਕ ਹੈ ਜੀ ਸਸੀ ਗਾਜੀ ਬਾਈ